ਹੁਣ ਬਾਪੂ ਜੀ, ਫਾਰਮ ਤਾਂ ਤੁਸੀਂ ਆਪ ਹੀ ਤਿਆਰ ਕਰਾਏ ਆ, ਉਹ ਜੀ ਤਾਂ ਸਾਡੀ ਕੋਈ ਗਲਤੀ ਨਹੀਂ ਨਾ ਹੈਗੀ ਆ।
ਫਾਰਮ ਸੇਫ ਹੈ ਕਿ ਕਿਵੇਂ?
ਲੈ
ਲੈ ਗਏ ਆ ਵਿੱਚੋਂ ਜੀ ਫੋਨ ਆਈ ਜਾਂਦਾ, ਸਾਡਾ ਸਾਬਕਾ ਸਰਪੰਚ ਉਹਨਾਂ ਦੇ ਨਾਲ ਆ।
ਹੈਂਡ ਫੋਨ ਲੈ ਗਏ।
ਇੱਕ ਮਿੰਟ,
ਤੁਹਾਡੇ ਹੈਂਡ ਫ੍ਰੀ ਕਰ ਦੇ।
ਹਾਂਜੀ, ਦੱਸੋ ਜੀ ਸਰਪੰਚ ਸਾਹਿਬ, ਕਿਵੇਂ ਅੰਦਰ ਆਪਣੇ ਜਿਹੜਾ ਉਮੀਦਵਾਰ ਜਗਵੰਤ ਸਿੰਘ ਸਾਨੋ ਪ੍ਰੀਤਮ ਸਿੰਘ, ਉਹਦੇ ਕਾਗਜ਼ ਵੀ ਸਹੀ ਹੈ ਕਿ
ਲੈ ਗਿਆ ਜਿਹੜਾ ਆਪਣਾ ਕੈਂਡੀਡੇਟ ਖੜਾ ਹੋਇਆ ਜਸਪਾਲ।
ਹਾਂਜੀ, ਕੌਣ ਲੈ ਕੇ ਗਿਆ ਜੀ ਉਹਨਾਂ ਤੋਂ?
ਜਸਪਾਲ ਲੈ ਗਿਆ, ਜਸਪਾਲ ਤੇ ਤਾਰਾ ਹੀ ਦੋਨੇ ਇਹਨਾਂ ਨੇ ਖੋਏ ਆ।
ਦੋਨਾਂ ਨੇ ਢਾਹ ਕੇ ਖੋਏ ਆ?
ਹਾਂ ਹਾਂ, ਬੰਦੇ ਪੰਜ ਛੇ।
ਦੇਖੋ ਜੀ ਅੰਦਰ।
ਸੁਣੋ, ਹੁਣ ਸੁਣੋ, ਇੱਕ ਮਿੰਟ ਸੁਣੋ, ਇੱਕ ਮਿੰਟ ਸਰਦਾਰ ਜੀ, ਇੱਕ ਮਿੰਟ ਸੁਣੋ। ਸਰ ਸਰ ਯਾਰ ਸੁਣ ਲਓ।
ਕੈਂਡੀਡੇਟ ਦੀ ਵੀ ਖੋਈ ਗਈ ਹੈ।
ਹੁਣ ਸਰਦਾਰ ਸਾਹਿਬ, ਇੰਨਾ ਤਾਂ ਨਾ ਕਰੋ, ਪਹਿਲਾਂ ਤੁਸੀਂ ਇੱਕ ਦੇ ਹੁਣ ਦੂਜੇ ਦੇ ਆ ਕੇ, ਅਸੀਂ ਇਕੱਲੇ ਇਕੱਲੇ ਦੀ ਨਿਗਰਾਨੀ ਸੁਣੋ, ਅਸੀਂ ਸਾਰਿਆਂ ਦੀ ਰੱਖਾਂਗੇ, ਸਾਡੇ ਲਈ ਸਾਰੇ ਬਰਾਬਰ ਨੇ।
ਜਗਵੰਤ ਸਿੰਘ ਤੇ ਰੱਖੋ ਜੀ।
ਸਕੂਲ ਦੇ ਅੰਦਰ ਵਿੱਚ ਅੰਦਰ ਜਾ ਕੇ ਤਾਂ ਨਾ ਫੈਲ ਖੋਈ ਜਾਵੇ ਜਿੱਥੇ ਪ੍ਰਸ਼ਾਸਨ ਆ।
ਬ੍ਰਦਰ, ਜਦੋਂ ਤੁਸੀਂ ਸਾਰੇ ਅੰਦਰ, ਅਸੀਂ ਤੁਸੀਂ ਕਹਿੰਦੇ ਸਾਨੂੰ ਅੰਦਰ ਭੇਜੋ, ਅੰਦਰ ਭੇਜੋ, ਅਸੀਂ ਸਾਰਿਆਂ ਨੂੰ ਅੰਦਰ ਭੇਜਤਾ। ਹੁਣ ਸਾਡੇ ਕੋਲ ਐਸਾ ਕੋਈ ਥਰਮਾਮੀਟਰ ਤਾਂ ਨਹੀਂ ਨਾ ਅੰਦਰ ਕੀ ਚੱਲ ਰਿਹਾ ਕਿਸੇ ਦੇ।
ਜਿਹਦੇ ਕੋਲ ਫਾਈਲ ਆ, ਆਓ ਮੇਰੇ ਨਾਲ ਅੰਦਰ ਵੜਦਾ ਮੈਂ।
ਦੋ ਪਹਿਲਾਂ ਸਾਡੀਆਂ ਗਈਆਂ ਦੋਨੇ ਪਾੜਤੀਆਂ।
ਦੂਜੇ ਬਾਕੀ ਹੋਰ ਹੈ ਕਿਸੇ ਦੀ ਫਾਈਲ?
ਨਹੀਂ ਹੈ ਨਹੀਂ, ਇੱਕ ਪਤਾ ਨਹੀਂ ਉਹਦੇ ਕੋਲੇ ਹੈਗੀ ਹੈ ਸ਼ਾਇਦ।
ਹਾਲੇ ਸੁਣੋ, ਹਾਲੇ ਸੁਣੋ,
ਸਾਡੇ ਕੋਲ ਫੋਟੋ ਕਾਪੀਆਂ।
ਚਲੋ ਆਦੇ ਸਾਜੀ ਨਾਲ ਥੋੜੀ ਜਾਵਾਂਗੇ।
ਮੇਰੇ ਨਾਲ ਸਿਰਫ ਬੰਦਾ ਅੰਦਰ ਉਹੀ ਜਾਊਗਾ।
ਉਹੀ ਜਾਊਗਾ। ਕਾਕੇ ਨੂੰ ਫੋਨ ਲਾਓ, ਕਾਕੇ ਨੂੰ ਨਾ।
ਜਿਹੜਾ ਕੈਂਡੀਡੇਟ ਆ ਉਹੀ ਜਾਊਗਾ, ਨੋਮੀਨੇਟ ਜਾਊਗਾ।
ਇੱਕ ਮਿੰਟ, ਓਏ ਸੁਣੋ ਸੁਣੋ ਸੁਣੋ, ਅ, ਸਰਦਾਰ ਸਾਹਿਬ, ਇੱਕ ਬੇਨਤੀ ਕਰਾਂ ਤੁਹਾਨੂੰ ਸਾਰਿਆਂ ਨੂੰ। ਦੇਖੋ, ਡੇਢ ਘੰਟਾ ਪਿਆ ਹੈ ਔਰ ਤੁਹਾਡੇ ਬੰਦੇ, ਅਸੀਂ ਡੇਢ ਘੰਟਾ ਪਹਿਲਾਂ ਇਹ ਕੰਮ ਕਰਨ ਤੋਂ ਪਹਿਲਾਂ ਉੱਪਰ ਚੜ ਗਏ, ਚਲੇ ਗਏ ਸੀ ਅੰਦਰ। ਯਾਰ ਅਸੀਂ ਤਾਂ ਸਵੇਰ ਦੇ ਤੁਹਾਡੇ ਨਾਲ ਖੜੇ, ਦੱਸੋ ਕਿਹੜਾ ਬੰਦਾ, ਅਸੀਂ ਕੱਲਾ ਕੱਲਾ ਬੰਦਾ ਅੰਦਰ ਭੇਜਿਆ।
ਆਉਂਦੇ ਆ ਬਾਈ ਜੀ ਬੰਦੇ ਸਾਡੇ।
ਨਵਾਂ ਕੰਮ।
ਛੇਤੀ ਆ ਜਾਣ ਭੱਜ ਕੇ।
ਅਸੀਂ ਕਿਹੜਾ ਪਿੰਡ ਦਾ ਬੰਦਾ ਕਹਿੰਦਾ ਵੀ ਅਸੀਂ ਨਹੀਂ ਅੰਦਰ ਭੇਜਿਆ, ਦੱਸੋ।
ਭੇਜਿਆ ਤਾਂ ਹੈ ਬਾਈ ਜੀ, ਬਾਹਰ ਬਾਹਰੋਂ ਖੋਹ ਕੇ ਲੈ ਗਏ।
ਅਸੀਂ ਪਹਿਲਾਂ ਐਮਪੀ ਸਾਹਿਬ ਇਹ ਗੱਲ ਕਹਿੰਦੇ ਆ ਵੀ ਬੰਦੇ ਅੰਦਰ ਆ ਜਿਹੜੇ ਨਸ਼ੇ ਖਾਦੇ ਵਾਲੇ ਆ, ਕਰਕੇ
ਲੈ। ਲੈ।
ਬੜੇ ਆ ਜੀ।
ਐਮਪੀ ਦਾ ਬਿਆਨ ਵੀ ਹੈਗਾ ਜੀ ਪਹਿਲਾਂ
ਸਕੂਲ ਦਾ ਕੈਮਰਾ ਚੈੱਕ ਕਰ ਲਓ।
ਸਾਹਿਬ, ਮੈਂ ਬਿਆਨਾ ਮਗਰ ਨਹੀਂ ਜਾਂਦਾ। ਅੱਜ ਡੋਪ ਟੈਸਟ ਨਹੀਂ ਹੋ ਰਿਹਾ ਕਿ ਅਸੀਂ ਡੋਪ ਟੈਸਟ ਕਰਕੇ ਅੰਦਰ ਵਾੜਨੀ ਸੀਗੀ। ਜੇਕਰ ਕੋਈ ਕੈ- ਕਾਗਜ਼ ਭਰਨਾ ਆ, ਸਾਰੇ ਅੰਦਰ ਗਏ ਹੈਗੇ ਆ ਸਾਡੇ ਲਈ।
ਜਿਹਦੀ ਵੋਟ ਹੀ ਹੈ ਨਹੀਂ ਗੀ, ਉਹਨੂੰ ਕਿਉਂ ਭੇਜਿਆ ਜਾ ਰਿਹਾ? ਜੀ ਜਿਹੜੇ ਸ਼ਹਿਰੀ ਵੋਟ ਆ, ਉਹ ਕਿਉਂ ਅੰਦਰ ਜਾ ਰਹੀ ਹੈ ਫਿਰ?
ਆਧਾਰ ਕਾਰਡ ਚੈੱਕ ਕੀਤੇ ਜਾਣ ਜੀ।
ਕਾਗਜ਼ ਸਹੀ ਨੇ, ਗਲਤ ਨੇ, ਅਧੂਰੇ ਨੇ, ਪੂਰੇ ਨੇ, ਇਹ ਸਾਡਾ ਕੰਮ ਨਹੀਂ, ਇਹ ਅੰਦਰ ਦਫ਼ਤਰੀ ਕੰਮਕਾਜ ਵਾਲਾ ਕੰਮ ਆ।
ਕੰਮ ਇਹਨਾਂ ਤਾਂ ਹੈਗਾ ਸਰ ਜੀ ਵੀ ਜਿਹਨੇ ਭਰਨੇ ਆ ਫਾਰਮ ਉਹ ਅੰਦਰ ਜਾਵੇ, ਜਿਹੜੇ ਨਹੀਂ ਭਰਨੇ ਉਹਨੂੰ ਕਿਉਂ ਅੰਦਰ ਜਾਣ ਦਿਓ?
ਬਿਨਾਂ ਆਧਾਰ ਕਾਰਡ ਚਲੋ ਚਲੋ ਚਲੋ।
ਬਿਨਾਂ ਆਧਾਰ ਕਾਰਡ ਤੋਂ, ਬਿਨਾਂ ਉਹਦੇ ਤੋਂ।
ਆਪਣੇ ਸ਼ਰੇਆਮ ਧੱਕਾ ਕਰੀ ਜਾਂਦਾ ਗੁੰਡੀ ਸਰਕਾਰ।
ਪੌੜੀਆਂ ਦੀ ਜਿਹੜੀ ਹਾਲਤ ਹੈ ਬਹੁਤ ਜ਼ਿਆਦਾ ਖਸਤਾ ਹੈ। ਪੰਚਾਇਤੀ ਇਲੈਕਸ਼ਨ ਚੱਲ ਰਹੇ ਨੇ, ਇਹਨਾਂ ਦੇ ਨਾਲ ਇਹ ਕਹਿੰਦੇ ਸਾਡੇ ਨਾਲ ਧੱਕਾ ਹੋ ਰਿਹਾ ਤੇ ਆ ਕੇ ਲੋਕ ਇੱਥੇ ਜਿਹੜੇ ਉਮੀਦਵਾਰ ਚੋਣ ਲੜਨਾ ਚਾਹੁੰਦੇ ਆ ਉਹ ਟੈਂਕੀ ਦੇ ਉੱਪਰ ਚੜ੍ਹ ਕੇ। ਟੈਂਕੀ ਦੀਆਂ ਤਸਵੀਰਾਂ ਮੈਂ ਕੈਮਰਾਮੈਨ ਨੂੰ ਕਹਿਣਾ ਦਿਖਾਵੇ, ਬਹੁਤ ਜ਼ਿਆਦਾ ਹਾਲਤ ਖਸਤਾ ਹੈ, ਕਰੈਕ ਹੋਈਆਂ ਪਈਆਂ ਪੌੜੀਆਂ ਇਹਨਾਂ ਦੀ, ਜਦੋਂ ਵੀ ਮਰਜ਼ੀ ਇਹਨਾਂ ਦਾ ਜਾਨੀ ਨੁਕਸਾਨ ਹੋ ਸਕਦਾ। ਇਹਨਾਂ ਨੂੰ ਟੈਂਕੀ ਉੱਤੇ ਚੜ੍ਹਨਾ ਕਿਉਂ ਪਿਆ, ਕੀ ਮਜਬੂਰੀ ਸੀ? ਇੱਥੇ ਸਾਡੇ ਨਾਲ ਕਾਂਗਰਸ ਦੇ ਜਾਣੀ ਕਿ ਹਲਕਾ ਇੰਚਾਰਜ ਦਰਸ਼ਨ ਸਿੰਘ ਢਿਲਵਾਂ, ਇਹਨਾਂ ਤੋਂ ਵੀ ਜਾਣਕਾਰੀ ਲਵਾਂਗੇ। ਕਿਵੇਂ ਦੇਖਦੇ ਹੋ ਜਿਹੜਾ ਲੋਕਤੰਤਰ ਹੈ, ਲੋਕਤੰਤਰ ਦਾ ਕੋਈ ਧਾਨ ਹੋ ਘਾਣ ਹੋ ਰਿਹਾ?
ਜੇ ਅੱਜ ਵੀ ਨਹੀਂ ਲੋਕਾਂ ਨੂੰ ਪਤਾ ਲੱਗਦਾਗਾ ਵੀ ਲੋਕਤੰਤਰ ਦਾ ਘਾਣ ਹੋ ਰਿਹਾ ਹੈ, ਕਿਉਂਕਿ ਚੋਣਾਂ ਹਮੇਸ਼ਾ ਹੀ ਲੋਕਤੰਤਰ ਦੇ ਤਹਿਤ ਹੁੰਦੀਆਂ। ਪਹਿਲਾਂ ਵੀ ਪੰਚਾਇਤੀ ਚੋਣਾਂ ਹੁੰਦੀਆਂ ਰਹੀਆਂ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਚੋਣਾਂ ਅਠਾਰਾਂ 'ਚ ਹੋਈਆਂ, ਉਦੋਂ ਬਾਅਦ ਪੰਚਾਇਤੀ ਚੋਣਾਂ ਹੋਈਆਂ, ਪਰ ਕਦੇ ਲੋਕ ਇੱਥੇ ਅਸੀਂ ਹਲਕੇ ਜੈਤੋ ਦੇ ਵਿੱਚ ਵੇਖਦੇ ਰਹੇ, ਕੋਈ ਟੈਂਕੀਆਂ ਤਾਂ ਨਹੀਂ ਚੜ੍ਹੀ ਸੀ ਲੋਕ ਕਦੇ ਵੀ।
ਜੇ ਗੱਲ ਕਰੀਏ ਆਪਾਂ ਜਿਹੜੀ ਕਹਿੰਦੇ ਪੌੜੀਆਂ, ਪੌੜੀਆਂ ਦੀ ਹਾਲਤ ਵੇਖੋ ਕਿੰਨੀ ਖਸਤਾ, ਟੁੱਟੀਆਂ ਪਈਆਂ, ਜਾਣੀ ਕਿ ਕਰੈਕ ਹੋਈਆਂ ਪਈਆਂ, ਉਹ ਉੱਤੇ ਚੜ੍ਹ ਗਏ। ਜੇਕਰ ਉਹਨਾਂ ਦਾ ਕੋਈ ਜਾਨੀ ਨੁਕਸਾਨ ਹੋ ਜਾਂਦਾ, ਉਹਦਾ ਜ਼ਿੰਮੇਵਾਰ ਕੌਣ ਹੋਊਗਾ? ਪ੍ਰਸ਼ਾਸਨ ਹੋਊਗਾ ਜਾਂ ਪੰਜਾਬ ਸਰਕਾਰ ਹੋਊਗੀ?
ਪੰਜਾਬ ਸਰਕਾਰ ਨੂੰ ਲੋ ਚੋਣਾਂ ਲੁੱਟ ਕੇ ਆਪਣੀ ਵਾਹ ਵਾਹ ਮਿਲਣੀ ਚਾਹੀਦੀ ਹੈ, ਉਹਨੂੰ ਲੋਕਾਂ ਦੀ ਜਾਨ ਮਾਲ ਦਾ ਕੋਈ ਮਤਲਬ ਨਹੀਂਗਾ। ਜਿੰਨੇ ਪੰਜਾਬ ਸਰਕਾਰ ਦੇ MLA ਮੰਤਰੀ ਜੋ ਹੈ, ਉਹਨਾਂ ਨੂੰ ਵਾਹ ਵਾਹ ਦੀ ਲੋੜ ਹੈ, ਲੋਕਾਂ ਦੀ ਜਾਨ ਮਾਲ ਦੀ ਰਾਖੀ ਦੀ ਲੋੜ ਨਹੀਂ। ਪਹਿਲੀ ਗੱਲ, ਜੇ ਵਾਟਰ ਬਾਕਸ ਦੀ ਟੈਂਕੀ ਤੇ ਬੰਦੇ ਚੜ੍ਹੇ ਹੈ, ਖਸਤਾ ਹਾਲਤ ਹੈ ਉਹਦੀ, ਤੇ ਜਾਨ ਮਾਲ ਦੀ ਜੇ ਉਹਨਾਂ ਤੋਂ ਕੋਈ ਨੁਕਸਾਨ ਹੋਇਆ, ਇਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਉਹਨਾਂ ਦੇ ਲੋਕਲ ਲੀਡਰ ਹੋਣਗੇ।
ਜੀ, ਤੁਸੀਂ ਹਾਲ ਵੇਖਿਆ ਹੋਣਾ ਲੋਕਾਂ ਨੂੰ ਕਿਵੇਂ ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਪਈਆਂ। ਪਹਿਲਾਂ ਵੀ ਏਡੀਆਂ ਲੰਮੀਆਂ ਲਾਈਨਾਂ ਲੱਗਦੀਆਂ ਸੀ ਕਿਤੇ?
ਇਹ ਤਾਂ ਹੁਣ ਲੋਕਾਂ ਨੂੰ ਸਾਰਿਆਂ ਨੂੰ ਦਿਸਦਾ ਹੀ ਆ ਵੀ ਪਿਛਲੇ ਵਾਰੀ ਪੰਚਾਇਤੀ ਚ ਪੰਜ ਸਾਲ ਹੀ ਹੋਏ ਆ, ਚੋਣਾਂ ਹੋਈਆਂ ਹੀ ਆ। ਅਜੇ ਤਾਂ ਲੋਕ ਜਿਹੜਾ ਹੈਗਾ ਟਾਈਮ ਦੋ ਵੱਜ ਗਏ ਨੇ, ਵੱਜਣ ਵਾਲੇ ਨੇ, ਤਾਂ ਅਜੇ ਐਨਓਸੀ ਲਈ ਲੋਕ ਤੁਰੇ ਫਿਰਦੇ ਆ, ਲੋਕਾਂ ਨੂੰ ਕਾਗਜ਼ ਨਹੀਂ ਪੂਰੇ ਦਿੱਤੇ ਗਏ, ਚੁੱਲ੍ਹਾ ਟੈਕਸ ਲਈ ਮਤਲਬ ਤੁਰੇ ਫਿਰਦੇ ਹੈਗੇ ਲੋਕ। ਸਰਕਾਰ ਦੀ ਜਮਾਂ ਨਲਾਇਕੀ ਹੈ, ਸਰਕਾਰ ਆਪਣੀ ਨਲਾਇਕੀ ਲੁਕਾਉਣ ਦੇ ਵਾਸਤੇ ਇਹ ਸਾਰੀ ਘਪਲੇਬਾਜ਼ੀ ਕਰ ਰਹੀ ਹੈ।
ਜੀ, ਧੰਨਵਾਦ। ਹੋਰ ਵੀ ਜਾਣਕਾਰੀ ਲਵਾਂਗੇ ਇੱਥੇ, ਜਾਣੀ ਕਿ ਸਰਬਜੀਤ ਸਿੰਘ ਖਾਲਸਾ ਦੇ ਉਹਨਾਂ ਦੇ ਸਮਰਥਨ ਵੀ ਪਹੁੰਚੇ ਨੇ। ਕੀ ਲੱਗਦਾ, ਕੀ ਵੇਖ ਰਹੇ ਹੋ ਤੁਸੀਂ ਵੀ ਪਹੁੰਚੇ ਹੋ ਇੱਥੇ, ਟੈਂਕੀ ਦੇ ਉੱਪਰ ਚੜ੍ਹੇ, ਕੀ ਮਜਬੂਰੀ ਲੱਗਦੀ ਇਹਨਾਂ ਦੀ ਚੜ੍ਹਨ ਉੱਤੇ?
ਹਾਂਜੀ, ਇਹ ਮਜਬੂਰੀ ਹੈ ਜੀ, ਇਹ ਗਾ- ਇਹਨਾਂ ਦੀ ਸਰਕਾਰ ਦੀ ਨਲਾਇਕੀ ਹੈ।
ਹੂੰ
ਇਹਨਾਂ ਨੂੰ ਐਨਓਸੀ ਨਹੀਂ ਮਿਲ ਰਹੀ। ਹੁਣ ਕਾਗਜ਼ ਉੱਥੋਂ ਖੋਹ ਖੋਹ ਪਾੜੀ ਜਾਂਦੇ ਇਹਨਾਂ ਦੇ।
ਹੂੰ
ਇਹ ਕੋਠੇ ਚੰਦ ਸਿੰਘ ਵਾਲੇ ਤੋਂ ਹੈਗੇ ਜਿਹੜੇ ਨੌਜਵਾਨ ਤਾਂ ਚੜੇ ਹੋਏ ਆ, ਇਹਨਾਂ ਨੂੰ ਅੰਦਰ ਹੀ ਨਹੀਂ ਵੜਨ ਦੇ ਰਹੇ।
ਜੀ
ਅਸੀਂ ਗੇਟ 'ਚ ਹੀ ਰੋਕੀ ਖੜੇ ਆ।
ਜੀ
ਆਪ ਦੇ ਉਹਨਾਂ ਨੇ ਕਾਗਜ਼ ਭਰਤੇ। ਇਹ ਸਾਰਾ ਪਿੰਡ ਇੱਕ ਪਾਸੇ ਹੈ, ਦੋ ਤਿੰਨ ਪਰਿਵਾਰ ਇੱਕ ਪਾਸੇ ਹੈ, ਜਿਨ੍ਹਾਂ ਦੀ ਅ, ਮਦਦ ਹਲਕਾ MLA ਅਮੋਲਕ ਸਿੰਘ ਕਰ ਰਿਹਾ। ਹੁਣ ਤਿੰਨ ਪਰਿਵਾਰ ਕਿ- ਕਿਸ ਤਰ੍ਹਾਂ ਅ, ਸਰਪੰਚੀ ਜਿੱਤ ਲੈਣਗੇ?
ਜੀ, ਇੱਧਰ ਵੀ ਜਾਣਕਾਰੀ ਲੈ ਲਾਂਗੇ। ਜੋ ਬਜ਼ੁਰਗ ਇੱਧਰ ਉੱਪਰ ਬੈਠੇ ਚੜੇ ਤੇ ਇਹਨਾਂ ਦੀ ਪੁੱਛਦੇ ਆ, ਜਾਣਕਾਰੀ ਲੈਣੇ ਆ ਵੀ ਉੱਤੇ ਚੜ੍ਹਨੀ ਕੀ ਕੀ ਮਜਬੂਰੀ ਬਣ ਗਈ ਬਾਪੂ ਚੜ੍ਹਨ ਦੇ ਉੱਤੇ?
ਇਹ ਜੀ ਸਾਡੇ ਕਾਗਜ਼ ਪਾੜਦੇ ਐ, ਸਾਡੇ ਕਾਗਜ਼ ਨਹੀਂ ਭਰਨ ਦਿੱਤੇ।
ਹਾਂ ਜੀ,
ਜੱਸੀ ਦੇ ਮੋਲਕ ਪੂਰਾ ਗੁੰਡਾਗਰਦੀ ਕਰਦੇ ਐ।
ਹਾਂ
ਉਹ ਮੇਰੀ ਪੈਲੀ ਨਾ ਲੱਗਦੀ ਐ, ਮੈਨੂੰ ਕਹਿੰਦੇ ਤੇਰੀ ਪੈਲੀ ਨਾ ਲੱਗਦੀ ਐ।
ਜੀ,
ਮੈਂ ਕਿਹਾ ਲੱਗਦੀ ਐ। ਹੁਣ ਵੱਟਾਂ ਨਾਲ ਵੱਟਾਂ ਨਾਲ ਲੱਗਦੀਆਂ ਐ।
ਹਾਂ
ਕਹਿੰਦੇ ਤੂੰ ਉਹਨਾਂ ਦੇ ਮ- ਮਗਰ ਕਿਉਂ ਜਾਂਦਾ?
ਹੂੰ
ਮੈਨੂੰ ਧਮਕੀਆਂ ਦਿੰਦਾ ਮੋਲਕ ਵੀ ਤੇ ਉਹ ਵੀ ਜੱਸੀ ਕੇ ਵੀ, ਸਾਰਾ ਲਾਣਾ ਦਲਤ ਵਾਲਿਆਂ ਦਾ।
ਜੀ ਜੀ। ਨਹੀਂ, ਤੁਸੀਂ ਬਜ਼ੁਰਗ ਆਦਮੀ ਹੋ, ਤੁਹਾਨੂੰ ਡਰ ਨਹੀਂ ਲੱਗਿਆ? ਪੌੜੀਆਂ ਖਸਤਾ, ਜਾਣੀ ਕਿ ਟੁੱਟੀਆਂ ਪਈਆਂ।
ਨਹੀਂ ਨਹੀਂ, ਮੈਂ ਤਾਂ ਤਾਂ ਨਹੀਂ ਚੜਿਆ ਗਿਆ। ਮੈਂ ਤਾਂ ਇੱਥੇ ਹੀ ਮੈਂ- ਵੀ ਇਹਨਾਂ ਦਾ ਰੱਸਾ ਮੰਗੀ ਐ ਨਾ ਹੀ ਫਾਹਾ ਲੈ ਕੇ ਵੀ ਕਿਤੋਂ ਮੈਂ ਉਹ ਉੱਤੋਂ ਇੱਥੋਂ ਮੈਂ ਫਾਹਾ ਲੈ ਲਿਆ, ਉਹਨਾਂ ਨੇ ਛਾਲ ਮਾਰ ਦੇਣੀ ਐ।
ਅੱਛਾ
ਅੱਜ ਦਾ ਛੀਆਂ ਸੱਤਾਂ ਨੇ ਮੋਲਕ ਦਾ ਨਾਂ ਲੈ ਕੇ ਮਰਨਾ ਹੈ।
ਜੀ,
ਹਾਂ, ਸਾਰੇ ਪੱਤਰਕਾਰਾਂ ਨੂੰ ਪਤਾ ਲੱਗ ਗਿਆ, ਇੱਥੇ ਇੱਥੋਂ ਦਾ ਵੀ ਨਾਂ ਲਵਾਂਗੇ ਵੀ ਸਾਡੀ ਬਾਤ ਨਹੀਂ ਪੁੱਛਦਾ ਉਹ।
ਹਾਂ ਜੀ
ਸਾਰਾ ਫ- ਉਹ ਪੁਲਿਸ ਮੁਲਾ- ਮੁਲਾਜ਼ਮ ਸਾਰੇ ਉਹਦੇ ਨਾਲ ਰਲੇ ਆ, ਉਹਨਾਂ ਨਾਲ ਸਨੇ ਵੀਡੀਓ, ਸਨੇ ਸੈਕਟਰੀ ਸਾਰੇ ਰਲੇ ਆ।
ਜੀ ਜੀ
ਅੱਜ ਤਾਂ ਇਹਨਾਂ ਦਾ ਨਾਂ ਲੈ ਕੇ ਮਰਨਾ ਸਰਕਾਰ ਦਾ।
ਜੀ।
ਹਾਂ, ਵੀ ਕਿਦੋਂ ਮੈਨੂੰ ਇੱਥੋਂ ਰੱਸਾ ਫੜਾ ਦਿੰਦੇ, ਉਹਨਾਂ ਨੇ ਉੱਤੋਂ ਛਾਲਾਂ ਮਾਰ ਦੇਣੀਆਂ। ਹਾਂ।